ਸਤਿਗੁਰ ਜੀ ਡੀਪੀਸੀ ਪੰਜਾਬੀ ਤੋਂ ਤੁਹਾਡੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇਪੇ ਤੋਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਵ 바ਵਾਨੇ ਗਰਦਾਸਪੁਰ ਤੋਂ ਤੁਹਾਨੂੰ ਦੱਸੇ ਕਿ ਹਰਦੋਪਤਵਾਲਾ ਦੇ ਸ਼ਮਸ਼ਾਨ ਘਾੜ ਦੇ ਵਿੱਚ ਦੀਵਾਲੀ ਦੇ ਸ਼ੁਭ ਮੌਕੇ ਤੇ ਬਹੁਤ ਹੀ ਸ਼ੁਭ ਕਾਮ ਕੀਤਾ ਗਿਆ ਤੁਹਾਨੂੰ ਦੱਸੇ ਕਿ ਹਰਦੋਪਤਵਾਲਾ ਦੇ ਸ਼ਮਸ਼ਾਨ ਘਾੜ ਦੇ ਵਿੱਚ ਸ਼ੰਕਰ ਭਗਵਾਨ ਜੀ ਦੀ ਮੂਰਤੀ ਦੀ ਸਥਾਪਨਾ ਕਰ ਇੱਥੇ ਬਹੁਤ ਹੀ ਵਧੀਆ ਕੰਮ ਕੀਤਾ ਗਿਆ ਜਿਹਦੇ ਵਿੱਚ ਬਤਵਾਲਾ ਤੇ ਇਹ ਲਾਗੋਂ ਹੋਰ ਵੀ ਕਈ ਸ਼ਕਤੀਤਾ ਨੇ ਜਿਹੜਾ ਆ ਹਿਸਾਲਿਆ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇ ਦੇ ਪਿਓ ਕਿ ਇੱਥੇ ਗੋਸਵਾਮੀ ਸ੍ਰੀ ਗੁਰਨਾਬਾਦਾ ਜੀ ਦੀ ਟੀਮ ਤੋਂ ਪੰਜਾਬ ਸਮਤੀ ਦੇ ਪ੍ਰਧਾਨ ਜੁਧਵੀਰ ਸਿੰਘ ਵੀ ਪਹੁੰਚੇ ਤੇ ਉਹਨਾਂ ਨੇ ਰੇਵਣ ਕੱਟ ਕੇ ਇਸ ਦਾ ਆਗਾਜ਼ ਕੀਤਾ ਤਸਵੀਰਾਂ ਦੇ ਦੇ ਪਿਓ ਤੁਸੀਂ ਆਪਣੀ ਸਕਰੀਨ ਦੇ ਉੱਤੇ ਡੀਪੀਸੀ ਪੰਜਾਬੀ ਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਬਾ ਬਾਵਾ ਨੇ ਧੰਨਵਾਦ ਆਇ ਸਦਾ ਸੁਖਵਿੰਦਰ ਸਿੰਘ ਦਾ ਬਹੁਤ ਧੰਨਵਾਦ ਆ ਜਿਹਨਾਂ ਬਹੁਤ ਯੋਗਦਾਨ ਦਿੱਤਾ ਅੱਗੇ ਹੋ ਕੇ ਮੈਨੂੰ ਕਿਸੇ ਪਾਸੇ ਉਹਨਾਂ ਡੋਲਰ ਨਹੀਂ ਦਿੱਤਾ ਇਹਨਾਂ ਮੇਰੇ ਪਿੱਛੇ ਬਹੁਤ ਹੱਥ ਰੱਖਿਆ ਭਈ ਕੋਈ ਗੱਲ ਨਹੀਂ ਕਿਸ ਗੱਲ ਦੀ ਕਮੀ ਨਹੀਂ ਆਂਦੀ ਤੀ ਅੱਜ ਵੀ ਮੈਨੂੰ ਚੈੱਕ ਦੇ ਕੇ ਗਏ ਨਾ ਅੱਗੇ ਵੀ ਦੋ ਵਾਰੀ ਚੈੱਕ ਦਿੱਤੇ ਨਾ ਬਹੁਤ ਜਿਆਦਾ ਹੈ ਨਾ ਮੇਰੇ ਨਾਲ ਯੋਗਦਾਨ ਪਾਇਆ ਠੀਕ ਕਹੋ ਜੀ ਸਰ ਆਜਾਏ ਆਪਣੇ ਸਿਗਜੀ ਭਵਾਨ ਮਹਾਰਾਜ ਦੀ ਮੂਰਤੀ ਦਾ ਜਿਹੜਾ ਸ਼ੁਰੂਆਤ ਕੀਤੀ ਆ ਉਹਨੂੰ ਘਾਟਨ ਕੀਤਾ ਦੀਵਾਲੀ ਦੇ ਮੌਕੇ ਤੇ ਆਪਣੇ ਜਿਹਨੇ ਦੇਸ਼ ਵਾਸੀ ਆ ਜਿਹੜੇ ਆਪਣੇ ਬਾਹਰ ਨੇ ਭੈਣ ਭਰਾ ਦੇਸ਼ੋਂ ਬਰੇ ਦੂਰ ਰਹਿੰਦੇ ਨੇ ਉਹਨਾਂ ਨੂੰ ਦੀਵਾਲੀ ਦੀਆਂ ਮੁਬਾਰਕਾਂ ਦੇਣਿਆ ਨਾਲ ਹੀ ਮੰਡੀ ਤੋਂ ਉਹਦੀਆਂ ਵੀ ਮੁਬਾਰਕਾਂ ਹੀ ਦੇਣਿਆ ਸਰ ਇਹ ਪੂਰੇ ਪਿੰਡ ਵੱਲੋਂ ਕਰਕੇ ਕੀਤਾ ਗਿਆ ਇਹ ਸਾਰੇ ਸੰਗਤਾਂ ਤੋਂ ਲਾ ਲੋ ਇਹਦੇ ਵਿੱਚ ਮੁੱਖ ਜਿਹੜਾ ਸੇਵਾਦਾਰ ਸਾਡਾ ਤਰੋ ਚਾਹਦਿਆ ਇਹਦੀ ਮੰਦੀ ਖਾਸ ਇਹ ਵੀ ਕਵਰਸਤਾਨ ਦੇ ਵਿੱਚ ਲੋਕਾਂ ਦਾ ਬੜਾ ਆਣਾ ਜਾਣਾ ਹੁੰਦਾ ਵਾ ਤੇ ਲੋਕੀ ਆਉਂਦੇ ਨੇ ਐਮ ਦੇ ਟਾਂ ਆਉਂਦੇ ਨੇ ਸਸਕਾਰ ਕਰਕੇ ਚਲੇ ਮੜਕੇ ਕੋਈ ਦੇਖਭਾਲ ਨਹੀਂ ਕਰਦਾ ਜਿੱਦਾਂ ਮੌਤ ਹੁੰਦੀ ਆ ਉਦੋਂ ਅਸੀਂ ਆਉਂਦੇ ਆ ਤੇ ਸਾਡੇ ਮਨ 'ਚ ਹੁੰਦੀ ਯਾਰ ਅਸੀਂ ਕੀ ਕਰਨੇ ਆ ਅਸਲੀ ਘਰ ਸਾਡਾ ਇਹ ਆ ਅਸੀਂ ਇਹਨੂੰ ਬਿਲਕੁਲ ਧਿਆਨ ਨਹੀਂ ਦਿੰਦੇ ਨਾ ਛਾੜੂ ਪੇਨੇ ਨਾ ਮੈਂ ਬਾਕੀ ਤੁਸੀਂ ਜਾ ਕੇ ਵੇਖ ਲਿਓ ਫੇਰ ਆਪਾਂ ਨਾਲ ਇੱਕ ਧਾਰਮਿਕ ਰੂਪ ਦੇ ਤੌਰ ਤੇ ਆਪਣੇ ਸ਼ਿਵਜੀ ਭਗਵਾਨ ਦੇ ਇਹਨਾਂ ਨੂੰ ਥੋੜਾ ਜੋੜਿਆ ਨਾਲ ਪੀ ਚੱਲੋ ਵੇਖਦੇ ਆਂ ਜਲੋ ਲੋਕਾਂ ਦਾ ਵਾਜੇਗਾ ਉਹਦੇ ਨਾਲ ਸਰਦਾ ਭਾਵਨੇ ਨਾਲ ਲੋਕ ਐਸੇ ਬਹ ਨਹੀਂ ਆਪਣੇ ਜਿਹੜਾ ਕਵਰਸਤਾਨ ਹੈ ਦੀ ਵੀ ਸੇਵਾ ਕਰਨਗੇ ਸਰ ਅੱਜ ਮੂਰਤੀ ਸਥਾਪਨਾ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਚ ਹੋਰ ਸਾਲਾਂ ਚ ਕਿਹੜੇ ਹੋਰ ਪ੍ਰਾਲੇ ਕੀਤੇ ਜਾਣਗੇ ਪ੍ਰਾਲੇ ਵੇਖੋ ਜੀ ਜਿੱਦਾਂ ਜਿੱਦਾਂ ਪ੍ਰਮਾਤਮਾ ਨੂੰ ਕਰੇਗਾ ਜਿੱਦਾਂ ਜਿੱਦਾਂ ਸੇਵਾ ਜਾਏਗਾ ਆਪਾਂ ਉਦਾਂ ਇਦਾਂ ਹੀ ਤੁਹਾਡੇ ਮਾਤਾ ਦਾ ਮੰਦਰ ਆ ਉਹਦੇ ਵਾਲੇ ਵੀ ਇੱਕ ਆਪਾਂ ਇੱਕ ਪਿੰਡ ਹੋਰ ਸਥਾਨ ਤਿਆਰ ਕੀਤਾ ਵਾ ਉਹ ਸਾਡੇ ਪਿੰਡ ਵਾਲੇ ਆਪਣੇ ਡੇਰੀ ਆ ਆਪਣੇ ਹਰੇ ਜਣਾ ਨੇ ਉੱਥੇ ਕਾਫੀ ਲੋਕ ਬਾਹਰੋਂ ਵੀ ਆਉਂਦੇ ਆ ਬਾਕੀ ਜ਼ਿਲ੍ਹਿਆਂ ਤੋਂ ਆਉਂਦੇ ਆ ਉਹਨਾਂ ਵਾਸਤੇ ਵੀ ਬੈਣ ਵਾਸਤੇ ਨਾ ਕੋਈ ਟਿਕਾਣਾ ਸਾਡੇ ਪਿੰਡ ਹੈ ਨਹੀਂ ਇਹ ਆਪਣੇ ਇਲੂਜੀਨ ਮੈਂ ਨਾ ਗੱਲ ਕੀਤੀ ਤੇ ਇਦਾਂ ਗੱਲ ਆ ਸਾਡੀ ਡੇਰੀ ਬੜੇ ਚਿਰ ਦੀ ਆ ਤੇ ਨਾ ਹੱਥੇ ਉਥੇ ਕੋਈ ਬੈਣ ਦੀ ਤਾਂ ਆਪਾਂ ਉਹਨੂੰ ਵੀ ਤਿਆਰ ਕੀਤਾ ਵਾ ਉਹਦਾ ਵੀ ਪਹਿਲਾਂ ਹੀ ਨੁਕਾਂਟਣ ਸਾਡੇ ਐਮਐਲਏ ਸਾਫ਼ ਕਰਕੇ ਗਏ ਸੀ ਬਾਕੀ ਜਿੱਦਾਂ ਜਿੱਦਾਂ ਪਰਮਾਤਮਾ ਸੇਵਾ ਲਾਏਗਾ ਉਹਦਾ ਦਾਪ ਕਰਦਾਂਗੇ ਤੇ ਪਿੰਡ ਵਾਸੀਆਂ ਨੂੰ ਜਿਹੜਾ ਅੱਗੇ ਲੱਗੇ ਕੀ ਸੰਦੇਸ਼ ਦੇਣਾ ਚਾਹੋਗੇ ਪਿੰਡ ਵਾਲਿਆਂ ਨੇ ਇਹੋ ਹੀ ਆ ਵੀ ਆਪਣੇ ਨੇਕ ਨੀਤੀ ਨਾਲ ਕੰਮ ਕਰੋ ਬੱਚਿਆਂ ਨੂੰ ਮਲਵੀ ਨਸ਼ੇ ਨਾਲ ਜਾਣਦੇ ਹੋ ਇਹਨਾਂ ਚੀਜ਼ਾਂ ਨਾਲ ਜੋੜੋ ਧਾਰਮਿਕ ਜਿਹਦਾ ਮੰਦਿਰ ਆ ਉਹਨਾਂ ਨਾਲ ਜੋੜੋ ਪਿੰਡ ਦੇ ਵਿੱਚ ਹਰ ਜਗ੍ਹਾ ਬਣੀ ਦੀਆ ਗੁਰਦੁਆਰੇ ਬਣੇ ਰਿਹਾ ਤੇ ਬਾਕੀ ਆ ਵੀ ਪਿੰਡ ਦੇ ਸਹਯੋਗ ਬਗੈਰ ਕੋਈ ਕੰਮ ਨਹੀਂ ਹੋ ਸਕਦਾ ਪਿੰਡ ਵਾਸੀਆਂ ਨੇ ਵੀ ਉਹ ਕਵਾਂਗੇ ਵਾਤ ਵਾਤ ਸਾਡੇ ਨਾਲ ਸਹਯੋਗ ਕਰਿਆ ਕਰਨ ਮੈਂ ਹਰ ਵੇਲੇ ਹਾਜ਼ਰ ਨਾ ਕੋਈ ਵੀ ਸੇਵਾ ਕੇ ਲੋੜ 'ਤੇ ਬਾਕੀ ਇਹ ਲੋ ਨੂੰ ਪਤਾ ਵੀ ਆ ਕੋਈ ਵੀ ਸਸਕਾਰ ਸਾਡੇ ਪਿੰਡ ਹੁੰਦਾ ਵਾ ਤੇ ਉਹਦਾ ਵੀ ਆਪਾਂ ਫਰੀ ਸੇਵਾ ਕਰੀ ਦੀ ਹੈ ਏਦਾਂ ਪਰਮਾਤਮਾ ਜਿੱਤਾਂ ਕਿ ਮੌਕਾ ਦਿੰਦਾ ਵਾ ਉਹਨਾਂ ਕਿ ਮੈਂ ਜਰੂਰ ਮੋਨਾ ਵਾ ਅੱਜ ਵੀ ਸਾਡੇ ਪੇਟੇ ਕਮਾਉਤ ਹੋ ਜਾਂਦੀ ਆ ਇਸ ਵੇ ਤੇ ਇਹਨਾਂ ਨਹੀਂ ਮੈਨੂੰ ਦੱਸਿਆ ਲੇਕਿਨ ਮੈਨੂੰ ਮੈਸੇਜ ਆਇਆ ਦਾ ਵਾ ਤੇ ਉੱਥੇ ਵੀ ਮੈਂ ਜਾਣਾ ਵਾ ਬਾਕੀ ਆਪਾਂ ਕੁਝ ਨਹੀਂ ਕਰ ਸਕਦੇ ਪਰਮਾਤਮਾ ਮਿਹਰ ਕਰੇ ਤੇ ਇਹ ਸੇਵਾ ਹੁੰਦੀ ਨਹੀਂ ਮੇਰੇ ਅਨਰਵਾਏ ਸੇਵਾ ਨਹੀਂ ਹੁੰਦੀ ਜਿਹਨੂੰ ਰੱਬ ਦਵੇ ਬਾਕੀ ਆ ਤਾਂ ਲੋਕ ਚਾਹੁੰਦਾ ਬੜਾ ਵਿੱਚ ਜੋਗਦਾਨ ਆ ਤੋ ਇੱਕ ਬੰਦਾ ਗਾੜੀ ਲਾ ਕੇ ਤੁਰੇ ਤੇ ਸਾਰੇ ਕੰਮ ਪ੍ਰਮਾਤਮਾ ਆਪੇ ਕਰਾ ਲੈਂਦਾ ਤੇ ਅੱਜ ਮੈਂ ਇਸ ਮੌਕੇ ਤੇ ਸਾਰਿਆਂ ਨੂੰ ਰੱਥ ਲਖ ਵਧਾਈ ਦੇਣਾ ਹਿਸ਼ਾਰਾ ਕਰਦਾ ਹਾਂ ਚਲ ਮਹਾਸ਼ਾਯ ਯੋਧਵੀਰ ਸਿੰਘ ਪਿੰਡ ਹੱਲੇ ਤੋਂ ਸ਼੍ਰੀ ਗੁਰਨਾਬਾਦਾਸ ਜੀ ਦੇ ਪ੍ਰਧਾਨ ਹੋਣ ਦੇ ਨਾਤੀ ਪਿੰਡ ਬਥਵਾਲੇ ਦੇ ਮੜੀਆਂ ਦੇ ਵਿੱਚ ਅੱਜ ਸ਼ਿਵਜੀ ਭੋਲੇ ਨਾਥ ਦੀ ਮੂਰਤੀ ਰੱਖੀ ਗਈ ਆ ਔਰ ਸ਼ੁਭ ਦਿਨ ਤੇ ਰੱਖੀ ਗਈ ਹੈ ਜਿਹਦਾ ਉਦਘਾਟਨ ਵੀ ਅੱਜ ਹੀ ਕੀਤਾ ਗਿਆ ਦੀਵਾਲੀ ਦੇ ਮੌਕੇ ਤੇ ਇਹ ਸਾਰਾ ਸ਼ੇਰਾ ਜਿਹੜਾ ਮੈਂ ਸਮਝਣਾ ਕਿ ਪਿੰਡ ਬਥਵਾਲੇ ਦੇ ਜਿੰਨੇ ਵੀ ਇੱਥੇ ਸੱਜਣ ਆਏ ਨੇ ਜਾਂ ਹੋਰ ਵੀ ਜਿਹੜੇ ਨਹੀਂ ਅੱਜ ਆ ਸਕੇ ਇਹ ਉਹਨਾਂ ਦੇ ਉਪਰਾਲੇ ਕਰਕੇ ਆ ਮੈਨੂੰ ਉਹ ਦਿਨ ਯਾਦ ਆਉਂਦਾ ਹੈ ਕਿ ਜਦਨ ਸਰਦਾਰ ਸੁਖਵਿੰਦਰ ਜੀ ਦੀ ਮਾਤਾ ਦਾ ਭੋਗ ਸੀਗਾ ਉਸ ਦਿਨਾਂ ਨੇ ਕਾਫੀ ਚੱਕ ਵੰਡੇ ਸੀ ਆਪਣੇ ਕੋਲੋਂ ਵੰਡੇ ਸੀ ਕੋਈ ਸਰਕਾਰੀ ਸੈਤਾਨੀ ਸੀ ਕੋਈ ਸਮਾਜਿਕ ਸੈਤਾਨੀ ਸੀ ਪਰ ਆਪਣੇ ਪੈਸਿਆਂ ਦੇ ਨਾਲ ਸ਼ਿਵਜੀ ਵਾਸਤੇ ਨੀਲੂ ਜੀ ਨੂੰ ਵੀ ਚੱਕ ਦਿੱਤਾ ਗਿਆ ਸੀ ਗੁਰਦਾਰੇ ਵਾਸਤੇ ਗੁਰਦਾਰੇ ਦੇ ਪ੍ਰਧਾਨ ਜੀ ਨੂੰ ਚੱਕ ਦਿੱਤਾ ਗਿਆ ਸੀ ਬਾਕੀ ਹੋਰ ਵੀ ਮਾਤਾ ਦੇ ਮੰਦਰ ਵਾਸਤੇ ਹੋਰ ਕਈ ਚੱਕ ਦਿੱਤੇ ਗਏ ਸੀ ਉਹਨਾਂ ਦੇ ਵਿੱਚੋਂ ਅੱਜ ਇਹ ਮੂਰਤੀ ਸ਼ਿਵਜੀਪੁਰ ਭਗਵਾਨ ਜੀ ਦੀ ਇੱਥੇ ਬਣ ਕੇ ਤਿਆਰ ਹੋ ਚੁੱਕੀ ਆ ਅੱਜ ਉਹਦਾ ਉਦਘਾਟਨ ਵੀ ਇਹਨਾਂ ਨੇ ਕੀਤਾ ਸੋ ਇਹ ਵਿਕਾਸ ਜੀ ਜਿਹੜੇ ਇਸ ਪਿੰਡ ਦੇ ਪ੍ਰੈਜ਼ੀਡੈਂਟ ਵੀ ਨੇ ਸ਼੍ਰੀ ਗੁਰਨਾਪਾ ਦਾਸ ਜੀ ਦੇ ਉਹਨਾਂ ਦੇ ਉਪਰਾਲਾ ਸਦਕਾ ਯਤ੍ਰੋਗਪਾਦੀ ਜਾਂ ਹੋਰ ਜਿਹੜੇ ਸਾਡੇ ਹਾਂ ਤਰਸ਼ੀਮ ਲਾਲ ਜੀ ਮੈਂਬਰ ਸਾਡੇ ਜਿਹੜੇ ਸੀਗੇ ਮੈਂਬਰ ਕੀ ਕੇਂਦਰ ਨੇ ਬਲਕ ਸ਼ਾਂਤੀ ਦੇ ਇਹ ਸਾਰੇ ਇਕੱਠੇ ਨੇ ਔਰ ਹੋਰ ਵੀ ਪਿੰਡਾਂ ਦੇ ਨਾਲ ਆ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਬੜਾ ਪਰਪਕਾਰ ਵਾਲਾ ਕੰਮ ਕੀਤਾ ਗਿਆ ਹੈ ਕਿਉਂਕਿ ਅਸੀਂ ਕਈ ਵਾਰੀ ਇੱਥੇ ਆਉਣ ਦਾ ਮੌਕਾ ਮਿਲਦਾ ਜਦੋਂ ਕੋਈ ਸੰਸਕਾਰ ਕਿਸੇ ਦਾ ਕਰਨਾ ਹੁੰਦਾ ਹੈ ਤੇ ਆ ਕੇ ਵੇਖਣੇ ਵੀ ਪਹਿਲੇ ਨਾਲੋਂ ਕਾਫੀ ਡਵੈਲਪਮੈਂਟ ਇਸ ਸਮਸ਼ਾਨ ਘਾਟ ਦੀ ਹੋਈ ਆ ਔਰ ਸਮਸ਼ਾਨ ਘਾਟ ਤੋਂ ਮੈਨੂੰ ਇੱਕ ਯਾਦ ਆ ਗਈ ਇਹ ਗੱਲ ਕਿ ਸਮਸ਼ਾਨ ਤੇ ਘਾਟ ਦੋ ਸ਼ਬਦ ਨੇ ਸਮਸ਼ਾਨ ਸਮ ਦਾ ਮਤਲਬ ਹੁੰਦਾ ਬਰਾਬਰ ਸ਼ਾਨ ਦਾ ਮਤਲਬ ਹੁੰਦਾ ਇੱਜ਼ਤਮਾਨ ਇੱਥੇ ਜਗ੍ਹਾ ਤੇ ਆ ਕੇ ਚਾਹ ਕੋ ਮੀਰਾ ਚਾਹ ਕੋ ਗਰੀਬ ਹੈ ਚਾਹ ਕੋ ਤਨਵਾਹਣਾ ਜਾਂ ਕੁਛ ਵੀ ਹੈ ਇੱਥੇ ਆ ਕੇ ਬਿਲਕੁਲ ਇੱਕੋ ਜੀ ਸ਼ਾਨ ਨਾਲ ਪ੍ਰਮਾਤਮਾ ਆਪਣੇ ਕੋ ਬੁਲਾਉਂਦਾ ਜਿੱਦਾਂ ਸਾਰੀ ਦੁਨੀਆ ਦੇ ਵਿੱਚ ਇੱਕ ਹੀ ਰੂਪ ਵਿੱਚ ਇਨਸਾਨ ਨੂੰ ਭੇਜਦਾ ਤੇ ਜਦੋਂ ਖੜਦਾ ਉਹ ਵੀ ਬਰਾਬਰ ਸ਼ਾਨ ਨਾਲ ਇੱਕੋ ਜੇ ਸ਼ਾਨ ਨਾਲ ਇੱਥੇ ਸਾਰਿਆਂ ਨੂੰ ਖੜਦਾ ਸੋ ਉਸ ਜਗ੍ਹਾ ਦੇ ਉੱਤੇ ਭੋਲੇ ਸ਼ੰਕਰ ਦੀ ਮੂਰਤੀ ਲਗਣੀ ਬਹੁਤ ਜ਼ਰੂਰੀ ਹੈ ਕਿਉਂਕਿ ਸ੍ਰਿਸ਼ਟੀ ਦਾ ਮਾਲਕ ਵੀ ਭਗਵਾਨ ਭੋਲੇ ਨਾਲ ਠੀਕ ਹੈ ਔਰ ਜਿਹੜੇ ਭੇਜਦੇ ਨੇ ਉਸ ਆਪਣੇ ਕੋ ਬੁਲਾਉਂਦੇ ਵੀ ਨੇ ਅਸੀਂ ਕੁਝ ਵੀ ਨਹੀਂ ਕਰ ਸਕਦੇ ਪਰ ਫੇਰ ਵੀ ਉਹਨਾਂ ਦਾ ਮਨ 'ਚ ਯਾਦ ਰੱਖਣਾ ਸੀ ਸਾਰਿਆਂ ਵਾਸਤੇ ਇੱਕ ਬਹੁਤ ਵੱਡੀ ਪ੍ਰੇਰਣਾ ਮੇਰੇ ਵੱਲੋਂ ਕਿ ਹਰ ਵੇਲੇ ਭਗਵਾਨ ਸ਼ਿਵ ਜੀ ਨੂੰ ਯਾਦ ਰੱਖੋ ਔਰ ਉਹਨਾਂ ਦੀ ਅਗਿਆ ਵਿੱਚ ਰਹੋ ਔਰ ਸਰਦਾਰ ਜੀ ਵਗਰੇ ਇਨਸਾਨ ਜਿਹੜੇ ਆ ਜਿਹੜੇ ਕਿ ਲੋਕ ਭਲਾਈ ਦੇ ਕੰਮਾਂ ਵਿੱਚ ਮਸ਼ਰੂਫ ਰਹਿੰਦੇ ਆ ਮੈਂ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਾ ਨੀਲੂ ਜੀ ਦਾ ਤਰਸ਼ੇਮ ਜੀ ਦਾ ਭਾਜੀ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹੜਾ ਨੇ ਆਪਣਾ ਲਾ ਕਰਕੇ ਇਹ ਮੂਰਤੀ ਸਥਾਪਨਾ ਕਰੇ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਵੈਰੀ ਮਚ ਅੰਦੋ ਕੋਈ ਗੱਲ ਨਹੀਂ ਸਾਰਾ ਜੀ ਸ਼ੰਕਰ ਭਗਵਾਨ ਕੀ ਜੈ ਅੱਜ ਸ਼ਮਸ਼ਾਨ ਘਾਟ ਪਿੰਡ ਹਰਦੂ ਬਥਵਾਲੇ ਮੂਰਤੀ ਸਥਾਪਨਾ ਕੀਤੀ ਗਈ ਸ਼ੰਕਰ ਭਗਵਾਨ ਦੀ ਇਹਦਾ ਨੀਂਹ ਪੱਥਰ 15 ਫਰਵਰੀ 2005 ਨੂੰ ਸੁਖ ਬਥਵਾਲਾ ਜੀ ਤਰਲੋਕ ਚੰਦ ਜੀ ਤੇ ਮੇਰੇ ਵੱਲੋਂ ਤੇ ਹੋਰ ਦਰਸ਼ਨ ਜੀ ਸਾਰੇ ਆਪਣੀ ਜਰੀਆ ਟੀਮ ਨੇ ਕੀਤਾ ਸੀ ਪਰ ਸਭ ਤੋਂ ਜ਼ਿਆਦਾ ਕ੍ਰੈਡਿਟ ਜਿਹੜਾ ਉਹ ਸੁਖ ਬਥਵਾਲਾ ਜੀ ਸਮਾਜ ਸੇਵਾਦਾਰ ਜਿਲ੍ਹਾ ਦੇ ਸਲਾਹਕਾਰ ਨੇ ਤੇ ਨਾਲ ਸਾਡੇ ਜੁਧਵੀਰ ਜੀ ਮਹਾਸ਼ਾਹ ਜੀ ਜੋ ਨਵਾਬਾਦਸ ਕਮੇਟੀ ਦੇ ਜਿੱਥੇ ਵੀ ਕਿਤੇ ਧਾਰਮਿਕ ਸਥਾਨ ਤੇ ਕੋਈ ਪ੍ਰੋਗਰਾਮ ਪੈਂਦਾ ਉਹ ਪਹੁੰਚਦੇ ਨੇ ਇਹਨਾਂ ਦੇ ਵੀ ਧੰਨਵਾਦੀ ਆ ਤੇ ਜਿੰਨੇ ਵੀ ਇੱਥੇ ਪਹੁੰਚੇ ਆ ਸੱਜਣ ਮਿੱਤਰ ਭੈਣ ਭਰਾ ਸਾਰਿਆਂ ਦੇ ਧੰਨਵਾਦੀ ਆ ਅਤੇ ਅਸੀਂ ਫੇਅਰ ਪਿੰਡ ਦੇ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਅੱਜ ਦੀਵਾਲੀ ਦਾ ਤਿਹਾਰ ਆ ਦੀਵਾਲੀ ਜਿਹੜੀ ਗ੍ਰੀਨ ਦੀਵਾਲੀ ਮਨਾਓ ਪਟਾਕਿਆਂ ਤੋਂ ਰਹਿਤ ਦੀਵਾਲੀ ਮਨਾਓ ਅਤੇ दारू ਦੀ ਤੇ ਜਿਹੜਾ ਜੂਏ ਦੀ ਲਾਤ ਤੋਂ ਦੂਰ ਰਹਿਣ ਤੇ ਆਪਣੇ ਬੱਚਿਆਂ ਚ ਬਹਿ ਕੇ ਦੀਵਾਲੀ ਮਨਾਓ ਧੰਨਵਾਦ ਜੀ